रमी सर्कल पर आपका वर्णन।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ P B ਸਤੱਤਰ ਸਟੱਡੀ ਪੁਆਇੰਟ ਤੇ ਜੀ। ਅੱਜ ਆਪਾਂ ਬਿਲਕੁਲ ਨਵੀਂ ਕਲਾਸ ਸਟਾਰਟ ਕਰਨ ਲੱਗੇ ਹਾਂ ਜੀ, ਪੰਜਾਬ ਜੀਕੇ। ਬਿਲਕੁਲ ਆਪਾਂ ਸੀਰੀਜ਼ ਵਿੱਚ ਸ਼ੁਰੂ ਕਰਾਂਗੇ, ਲਾਈਵ ਕਲਾਸ ਲਾਵਾਂ ਕਰਾਂਗੇ। ਜਿਹੜੇ ਬੱਚੇ ਹਾਲੇ ਤੱਕ ਨਹੀਂ ਜੁੜੇ, ਆਪਣੀ ਕਲਾਸ ਨਾਲ ਆ ਜਾਓ, ਜੁੜ ਜਾਓ। ਬਿਲਕੁਲ ਸਿੰਪਲ ਵੇ ਨਾਲ ਸਟਾਰਟ ਕਰਾਂਗੇ, ਸਾਰੇ ਸਬਜੈਕਟ ਆਪਾਂ ਕਰਾਂਗੇ। ਅੱਜ ਆਪਾਂ ਪਹਿਲੀ ਕਲਾਸ ਵਿੱਚ, ਪਹਿਲਾਂ ਤਾਂ ਜਿਹੜੇ ਬੱਚੇ ਰਹਿੰਦੇ ਆ ਆਪਣੇ ਨਾਲ ਜੁੜ ਜਾਓ ਆ ਕੇ। ਅੱਜ ਆਪਾਂ ਪਹਿਲੀ ਕਲਾਸ ਵਿੱਚ ਸਟਾਰਟ ਕਰਾਂਗੇ ਪੰਜਾਬ ਦੇ ਓਲਡ ਨੇਮ। ਕੀ ਕਰਾਂਗੇ? ਪੰਜਾਬ ਦੇ ਓਲਡ ਨੇਮ। ਠੀਕ ਹੈ ਜੀ। ਕੀ ਕਰੋਗੇ ਤੁਸੀਂ? ਆਪਾਂ ਕਰਾਂਗੇ ਓਲਡ ਨੇਮ ਆਫ ਪੰਜਾਬ। ਠੀਕ ਹੈ ਜੀ, ਪੰਜਾਬ ਦੇ ਪੁਰਾਣੇ ਨਾਮ। ਆਪਣੀ ਨੋਟਬੁੱਕ ਤੇ ਹੈਡਿੰਗ ਬਣਾ ਲਿਆ ਜੇ, ਪੰਜਾਬ ਦੇ ਪੁਰਾਣੇ ਨਾਮ। ਇਹਨਾਂ ਚੋਂ ਆਪਣੇ ਦੋ ਤੋਂ ਤਿੰਨ ਕੁਐਸਚਨ ਪੇਪਰ ਵਿੱਚ ਪੱਕੇ ਬਣ ਜਾਂਦੇ ਆ। P S P C L 'ਚ ਵੀ ਇਹਦੇ ਪੇਪਰ ਕੁਐਸਚਨ ਆਉਣਗੇ, punjab police ਵਿੱਚ ਪੱਕਾ ਇਹਦੇ ਕੁਐਸਚਨ ਇੱਕ ਤੋਂ ਦੋ ਬਣਦੇ ਹੀ ਬਣਦੇ ਆ ਜੀ। ਠੀਕ ਹੈ ਜੀ, ਬਿਲਕੁਲ ਆਪਾਂ ਬੇਸਿਕ ਨੂੰ ਸਟਾਰਟ ਕਰਾਂਗੇ। ਠੀਕ ਹੈ ਜੀ, ਚਲੋ ਸਟਾਰਟ ਕਰਦੇ ਹਾਂ ਆਪਾਂ। ਪਹਿਲਾਂ ਆਪਾਂ ਲਿਖਿਆ ਜੀ ਆਪਣੀ ਨੋਟਬੁੱਕ ਤੇ, ਉੱਨੀ ਸੌ ਗਿਆਰਾਂ ਵਿੱਚ ਕੀ ਹੁੰਦਾ ਹੈ? ਉੱਨੀ ਸੌ ਗਿਆਰਾਂ ਵਿੱਚ ਪੰਜਾਬ ਨੂੰ, ਮਤਲਬ ਪਹਿਲਾਂ ਆਪਣਾ ਨਾ ਜੋ ਦਿੱਲੀ ਹੈਗੀ ਹੈ, ਦਿੱਲੀ ਵੀ ਆਪਣਾ ਕੀ ਸੀਗਾ? ਪੰਜਾਬ ਦਾ ਹੀ ਹਿੱਸਾ ਸੀ। ਦਿੱਲੀ ਵੀ ਕੀ ਸੀਗਾ? ਆਪਣੀ ਪੰਜਾਬ ਦਾ ਹੀ ਹਿੱਸਾ ਸੀਗਾ। ਉੱਨੀ ਸੌ ਗਿਆਰਾਂ ਵਿੱਚ ਦਿੱਲੀ ਨੂੰ ਦਿੱਲੀ ਨੂੰ ਪੰਜਾਬ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਫਿਰ ਆਪਣੀ ਕੀ ਬਣ ਗਈ ਸੀ? ਆਪਣੀ ਰਾਜਧਾਨੀ ਬਣ ਗਈ ਸੀ। ਪੰਜਾਬ ਤੋਂ ਦਿੱਲੀ ਨੂੰ ਪੰਜਾਬ ਤੋਂ ਬਾਹਰ ਕੱਢ ਦਿੱਤਾ। ਠੀਕ ਹੈ ਜੀ।
ਬਾਹਰ, ਠੀਕ ਹੈ, ਬਾਹਰ ਪਾ ਲਿਆ ਇਹਨੂੰ, ਬਾਹਰ ਕੱਢ ਦਿੱਤਾ ਗਿਆ ਸੀਗਾ। ਠੀਕ ਹੈ, ਉੱਨੀ ਸੌ ਗਿਆਰਾਂ ਵਿੱਚ ਦਿੱਲੀ ਪਹਿਲਾਂ ਆਪਣਾ ਸਾਰਾ ਕੀ ਸੀਗਾ, ਸਾਰਾ ਕੁਝ ਆਪਣਾ ਇਹ ਦਿੱਲੀ ਵਿੱਚ, ਪੰਜਾਬ ਜਿਹੜਾ ਹੈਗਾ ਸੀਗਾ, ਦਿੱਲੀ ਸਾਰੀ ਪੰਜਾਬ ਵਿੱਚ ਹੀ ਆ ਜਾਂਦੀ ਸੀਗੀ। ਠੀਕ ਹੈ ਜੀ, ਉੱਨੀ ਸੌ ਗਿਆਰਾਂ ਚ ਬਾਹਰ ਕੱਢ ਦਿੱਤਾ ਗਿਆ ਤਾਂ ਦਿੱਲੀ ਆਪਣੀ ਕੀ ਬਣ ਗਈ ਸੀਗੀ? ਰਾਜਧਾਨੀ। ਨੈਕਸਟ, ਠੀਕ ਹੈ ਜੀ, ਨੈਕਸਟ ਆਪਾਂ ਕਰਾਂਗੇ, ਨੈਕਸਟ ਆਪਣੀ ਉੱਨੀ ਸੌ ਛਿਆਹਠ ਵਿੱਚ ਕੀ ਹੁੰਦਾ ਹੈ? ਇੱਕ ਸੈਕਿੰਡ, ਉੱਨੀ ਸੌ ਛਿਆਹਠ ਵਿੱਚ ਆਪਣੇ ਕੀ ਬਣਦੇ ਆ? ਦੋ ਸਟੇਟ ਬਣਦੇ ਆ, ਇੱਕ ਬਣਦੀ ਹੈ ਸੀ ਐਚ ਡੀ ਤੇ ਇੱਕ ਬਣ ਜਾਂਦੀ ਆਪਣੀ ਐਚ ਆਰ, ਮਤਲਬ ਹਰਿਆਣਾ। ਚੰਡੀਗੜ੍ਹ ਤੇ ਹਰਿਆਣਾ ਆਪਣੀ ਦੋ ਸਟੇਟ ਬਣ ਜਾਂਦੀ ਉੱਨੀ ਸੌ ਛਿਆਹਠ ਵਿੱਚ। ਨੈਕਸਟ ਆਪਣਾ ਲਿਖਿਆ ਜੇ ਉੱਨੀ ਸੌ ਛਪੰਜਾ, ਉੱਨੀ ਸੌ ਛਪੰਜਾ ਵਿੱਚ ਆਪਣੀ ਐਚ ਪੀ ਬਣਦੀ ਜੀ। ਇਹ ਚੀਜ਼ ਨੋਟ ਕਰੋ, ਸਿੰਪਲ ਕੁਐਸਚਨ ਤੋਂ ਬਣ ਜਾਂਦੇ ਆ। ਆਪਣਾ ਪੰਜਾਬ ਤੇ ਚੰਡੀਗੜ੍ਹ ਕਦੋਂ ਅਲੱਗ-ਅਲੱਗ ਹੋਏ ਸੀਗੇ? ਉੱਨੀ ਸੌ ਛਿਆਹਠ ਵਿੱਚ ਜੀ। ਇੱਕ ਕਿਹੜੇ ਆਧਾਰ ਤੇ ਕਮੇਟੀ ਹੋਈ ਸੀਗੀ? ਕਮੇਟੀ ਕੀ ਸੀਗੀ ਆਪਣੀ, ਉਹ ਤੁਸੀਂ ਲਿਖ ਲਓ ਮਾਸਟਰ ਤਾਰਾ ਸਿੰਘ। ਠੀਕ ਹੈ ਜੀ, ਥੱਲੇ ਲਿਖ ਲਿਓ ਉੱਥੇ ਮਾਸਟਰ ਤਾਰਾ ਸਿੰਘ। ਠੀਕ ਹੈ ਜੀ, ਇਹ ਪੁਆਇੰਟ ਨੋਟ ਕਰੋ ਇਹਨਾਂ ਨੂੰ ਆਪਣੀ ਨੋਟਬੁੱਕ ਤੇ। ਨੈਕਸਟ ਆਪਾਂ ਪਹਿਲਾਂ ਕਰਾਂਗੇ ਪੰਜਾਬ ਦਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਬੱਚੇ ਨੂੰ, ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਪਹਿਲਾਂ ਆਪਾਂ ਲਿਖਾਂਗੇ ਪੰਜਾਬ ਦਾ ਵੈਦਿਕ ਨਾਮ। ਪੰਜਾਬ ਦਾ ਪੰਜਾਬ ਦਾ ਵੈਦਿਕ ਨਾਮ ਦੱਸੇ ਬੱਚੇ, ਪੰਜਾਬ ਦਾ ਵੈਦਿਕ ਨਾਮ ਕੀ ਸੀਗਾ? ਹੁਣ ਤੱਕ ਆਪਾਂ ਇਹੀ ਕੁਝ ਪੜ੍ਹਦੇ ਆਏ ਹਾਂ। ਕੀ ਨਾਮ ਸੀਗਾ ਜੀ ਇਹਨਾਂ ਦਾ? ਪੰਜਾਬ ਦਾ ਵੈਦਿਕ ਨਾਮ ਕੀ ਸੀਗਾ ਜੀ? ਸਪਤ ਸਿੰਧੂ। ਹਜ਼ਾਰਾਂ ਵਾਰੀ ਕੁਐਸਚਨ ਆਇਆ ਵਾ ਜੀ ਇਹ, ਸਪਤ ਸਿੰਧੂ। ਕਿੰਨੇ ਕੁਐਸਚਨ ਆਇਆ ਹੈ? ਹਜ਼ਾਰਾਂ ਵਾਰੀ ਕੁਐਸਚਨ ਪੇਪਰ ਵਿੱਚ ਆਇਆ। ਸਿੰਪਲ ਕੁਐਸਚਨ ਬਣਦੇ ਆ ਪੇਪਰ ਵਿੱਚ। ਪੰਜਾਬ ਦਾ ਵੈਦਿਕ ਨਾਮ ਕੀ ਸੀਗਾ? ਸਪਤ ਸਿੰਧੂ। ਇਹਦਾ ਮਤਲਬ ਕੀ ਹੈ? ਸੱਤ ਦਰਿਆਵਾਂ ਦੀ ਧਰਤੀ। ਕੀ ਸੀਗਾ ਜੀ ਇਹਦਾ ਨਾਮ? ਸੱਤ ਦਰਿਆਵਾਂ ਦੀ ਧਰਤੀ। ਇਹ ਨਾਮ ਆਪਾਂ ਲਿਆ ਕਿੱਥੋਂ ਸੀਗਾ ਜੀ? ਇਹ ਨਾਮ ਆਪਾਂ ਲਿਆ ਕਿੱਥੋਂ ਸੀਗਾ ਜੀ? ਰਿਗਵੇਦ ਤੋਂ। ਕਿੱਥੋਂ ਲਿਆ ਸੀਗਾ? ਰਿਗਵੇਦ ਤੋਂ। ਕਿੱਥੋਂ ਲਿਆ ਸੀਗਾ ਜੀ ਆਪਾਂ ਇਹ ਨਾਮ? ਰਿਗਵੇਦ ਤੋਂ ਲਿਆ ਸੀਗਾ। ਪੰਜਾਬ ਦਾ ਵੈਦਿਕ ਨਾਮ ਕੀ ਸੀਗਾ? ਸਪਤ ਸਿੰਧੂ। ਇਹਦਾ ਮਤਲਬ ਪੁੱਛ ਲਿਆ ਜਾਂਦਾ ਵੀ ਸਪਤ ਸਿੰਧੂ ਦਾ ਮਤਲਬ ਕੀ ਹੈ? ਸੱਤ ਦਰਿਆਵਾਂ ਦੀ ਧਰਤੀ। ਇਹ ਨਾਮ ਆਪਾਂ ਲਿਆ ਕਿੱਥੋਂ ਸੀਗਾ ਜੀ? ਰਿਗਵੇਦ ਤੋਂ। ਠੀਕ ਹੈ ਜੀ। ਕੋਈ ਬੱਚਾ ਮੈਨੂੰ ਦੱਸ ਸਕਦਾ ਵੀ ਆਪਣੇ ਚਾਰੇ ਵੇਦ ਕਿੱਥੇ ਲਿਖੇ ਗਏ ਸੀਗੇ? ਚਾਰੇ ਵੇਦ ਆਪਣੇ ਲਿਖੇ ਕਿੱਥੇ ਗਏ ਸੀਗੇ? ਚਾਰੇ ਵੇਦ ਆਪਣੇ ਕਿੱਥੇ ਲਿਖੇ ਗਏ ਸੀਗੇ? ਚਾਰੇ ਵੇਦ ਆਪਣੇ ਕਿੱਥੇ ਲਿਖੇ ਗਏ ਸੀਗੇ? ਪੰਜਾਬ ਦੀ ਧਰਤੀ ਤੇ ਹੀ ਲਿਖੇ ਗਏ ਸੀ। ਪੰਜਾਬ ਦੀ ਧਰਤੀ ਦਾ ਪੇਪਰ ਵਿੱਚ ਪੁੱਛ ਲਿਆ ਜਾਂਦਾ ਹੈ ਵੀ ਚਾਰੇ ਵੇਦ ਕਿੱਥੇ ਲਿਖੇ ਗਏ ਸੀਗੇ? ਆਪਣੇ ਪੰਜਾਬ ਦੀ ਧਰਤੀ ਤੇ ਹੀ ਲਿਖੇ ਗਏ ਸੀਗੇ। ਠੀਕ ਹੈ ਜੀ। ਪਹਿਲਾਂ ਤੁਸੀਂ ਲਿਖ ਲਓ ਸਮਵੇਦ। ਠੀਕ ਹੈ ਜੀ, ਸਮਵੇਦ। ਨੈਕਸਟ ਲਿਖ ਲਓ ਤੁਸੀਂ ਅਰਥਵੇਦ। ਜੋ ਪੇਪਰ ਵਿੱਚ ਆਉਂਦੇ ਆਪਾਂ ਉਹੀ ਕਰਾਂਗੇ, ਚਾਰੇ ਨਹੀਂ ਕਰਾਂਗੇ। ਅਰਥਵੇਦ। ਠੀਕ ਹੈ ਜੀ। ਸਮਵੇਦ ਵਿੱਚ ਕਿਹਦੇ ਬਾਰੇ ਗੱਲ ਕੀਤੀ ਗਈ ਹੈ? ਸੰਗੀਤ ਬਾਰੇ ਗੱਲ ਕੀਤੀ ਗਈ ਹੈ ਜੀ, ਸੰਗੀਤ ਬਾਰੇ। ਪੇਪਰ ਸਿੰਪਲ ਪੁੱਛ ਲਿਆ ਜਾਂਦਾ। ਸਮਵੇਦ ਵਿੱਚ ਕਿਹਦੇ ਬਾਰੇ ਗੱਲ ਕੀਤੀ ਗਈ ਹੈ? ਸੰਗੀਤ ਬਾਰੇ। ਅਰਥਵੇਦ ਵਿੱਚ ਕਿਹਦੇ ਬਾਰੇ ਕੀਤੀ ਗਈ ਹੈ ਗੱਲ? ਜਾਦੂ ਟੋਣਿਆਂ ਬਾਰੇ ਜੀ। ਕਿਹਦੇ ਬਾਰੇ ਗੱਲ ਕੀਤੀ ਗਈ ਹੈ? ਜਾਦੂ ਟੋਣਿਆਂ ਬਾਰੇ।
ਠੀਕ ਹੈ ਸਟੂਡੈਂਟ, ਸਮਵੇਦ ਵਿੱਚ ਕਿਹਦੇ ਬਾਰੇ ਗੱਲ ਕੀਤੀ ਗਈ ਹੈ? ਸੰਗੀਤ ਬਾਰੇ। ਅਰਥਵੇਦ ਵਿੱਚ ਕਿਹਦੇ ਬਾਰੇ ਗੱਲ ਕੀਤੀ ਗਈ ਹੈ? ਜਾਦੂ ਟੋਣਿਆਂ ਬਾਰੇ ਗੱਲ ਕੀਤੀ ਗਈ ਜੀ। ਜੇ ਪੇਪਰ ਵਿੱਚ ਆਪਣੇ ਕੋਲ ਸਿੰਪਲ ਕੁਐਸਚਨ ਪੁੱਛ ਲਿਆ ਜਾਵੇ ਵੀ ਉਹ ਕਿਹੜਾ ਵੇਦ ਹੈ ਜਿਸ ਵਿੱਚ ਜਾਦੂ ਟੋਣਿਆਂ ਬਾਰੇ ਗੱਲ ਕੀਤੀ ਗਈ ਹੈ, ਤੇ ਤੁਹਾਡਾ ਕੀ ਆਪਸ਼ਨ ਹੋਵੇਗੀ? ਅਰਥਵੇਦ ਵਿੱਚ ਜਾਦੂ ਟੋਣਿਆਂ ਬਾਰੇ ਗੱਲ ਕੀਤੀ ਗਈ ਹੈ। ਜੇ ਤੁਹਾਡੇ ਕੋਲ ਆਪਸ਼ਨ ਵਿੱਚ ਪੁੱਛ ਲਿਆ ਜਾਵੇ ਵੀ ਸੰਗੀਤ ਵਿੱਚ ਵੀ ਸੰਗੀਤ ਬਾਰੇ ਆਪਾਂ ਨੂੰ ਜਾਣਕਾਰੀ ਕਿਹੜੇ ਵੇਦ ਤੋਂ ਮਿਲਦੀ ਹੈ, ਕੀ ਆਪਸ਼ਨ ਆਨਸਰ ਹੋ ਜਾਊਗਾ ਜੀ? ਆਪਣੇ ਸਮਵੇਦ ਵਿੱਚ। ਠੀਕ ਹੈ ਸਟੂਡੈਂਟ, ਇੰਨਾ ਕਲੀਅਰ ਹੋਇਆ? ਨੈਕਸਟ ਆਪਣਾ ਕੁਐਸਚਨ ਬਣੇਗਾ ਇਹਦਾ ਹੀ, ਜੋ ਆਪਾਂ ਕਰ ਰਹੇ ਨੇ ਇਹ ਪੇ ਕੁਐਸਚਨ ਕਈ ਵਾਰ ਪੇਪਰਾਂ ਵਿੱਚ ਆਏ ਹੋਏ ਤੇ ਅੱਗੇ ਵੀ ਪੇਪਰਾਂ 'ਚ ਆਉਣਗੇ ਜੀ। ਠੀਕ ਹੈ ਜੀ। ਇਹ ਆਪਣੇ ਕੋਲ ਇਹਨਾਂ ਦੀ ਭਾਸ਼ਾ ਪੁੱਛ ਲਈ ਜਾਂਦੀ ਹੈ, ਜਿਹੜੇ ਚਾਰੇ ਵੇਦ ਸੀਗੇ ਇਹਨਾਂ ਦੀ ਭਾਸ਼ਾ ਕਿਹੜੀ ਸੀ, ਕਿਹੜੀ ਸੀਗੇ? ਤੁਹਾਨੂੰ ਸਿੰਪਲ ਤੁਸੀਂ ਲਿਖੋ ਚਾਰੇ ਵੇਦਾਂ ਦੀ ਭਾਸ਼ਾ ਕਿਹੜੀ ਸੀਗੀ ਜੀ? ਸੰਸਕ੍ਰਿਤ। ਕਿਹੜੀ ਭਾਸ਼ਾ ਸੀਗੀ ਇਹਨਾਂ ਦੀ? ਸੰਸਕ੍ਰਿਤ। ਚਾਰੇ ਵੇਦਾਂ ਦੀ ਭਾਸ਼ਾ ਕਿਹੜੀ ਸੀਗੀ? ਸੰਸਕ੍ਰਿਤ। ਜਿਹੜੇ ਆਪਣੇ ਚਾਰੇ ਵੇਦ ਲਿਖੇ ਗਏ ਆਪਣੀ ਪੰਜਾਬ ਦੀ ਧਰਤੀ ਤੇ ਇਹ ਲਿਖੇ ਗਏ ਆ, ਇਹਨਾਂ ਦੀ ਭਾਸ਼ਾ ਕਿਹੜੀ ਸੀਗੀ ਜੀ? ਸੰਸਕ੍ਰਿਤ ਭਾਸ਼ਾ ਵਿੱਚ ਇਹ ਸਾਰੇ ਲਿਖੇ ਗਏ ਸੀ। Clear student? ਚਾਰੇ ਵੇਦ ਲਿਖੇ ਕਿੱਥੇ ਗਏ ਸੀਗੇ? ਪੰਜਾਬ ਦੀ ਧਰਤੀ ਤੇ ਲਿਖੇ ਗਏ ਸੀ। ਇਹਨਾਂ ਦੀ ਭਾਸ਼ਾ ਕਿਹੜੀ ਸੀਗੀ? ਸੰਸਕ੍ਰਿਤ ਭਾਸ਼ਾ ਸੀਗੀ। ਤੇ ਜਾਦੂ ਟੋਣੇ ਬਾਰੇ ਕਿਹੜੇ ਵੇਦ ਵਿੱਚ ਗੱਲ ਕੀਤੀ ਗਈ? ਆਪਣੇ ਅਰਥਵੇਦ ਵਿੱਚ। ਤੇ ਸੰਗੀਤ ਬਾਰੇ ਆਪਣੇ ਸਮਵੇਦ ਵਿੱਚ ਗੱਲ ਕੀਤੀ ਗਈ ਹੈ। ਇਹ ਤਾਂ ਕਲੀਅਰ ਹੋਇਆ ਸਾਰਿਆਂ ਨੂੰ? ਚਲਿਏ ਅੱਗੇ। ਨੈਕਸਟ ਆਪਣਾ ਲਿਖੋ ਜੋ ਪੇਪਰ ਵਿੱਚ ਆਉਂਦਾ ਹੈ, ਪੰਜਾਬ ਦਾ ਯੂਨਾਨੀ ਨਾਮ ਕੀ ਹੈ? ਮਤਲਬ ਪੰਜਾਬ ਦਾ ਪੰਜਾਬ ਦਾ ਯੂਨਾਨੀ ਨਾਮ ਕੋਈ ਬੱਚਾ ਹੋਵੇ ਦੱਸਣਾ ਚਾਹੁੰਦਾ ਹੋਵੇ ਤਾਂ ਪੰਜਾਬ ਦਾ ਯੂਨਾਨੀ ਨਾਮ ਕੀ ਹੈ? ਪੰਜਾਬ ਦਾ ਯੂਨਾਨੀ ਨੇਮ ਮਤਲਬ ਗ੍ਰੀਕ ਨੇਮ ਕੀ ਹੈ ਜੀ? ਪੈਟਾ ਪੋਟਾਮੀਆ। ਪੈਟਾ ਪੋਟਾਮੀਆ। ਪੰਜਾਬ ਦਾ ਗ੍ਰੀਕ ਨਾਮ ਕੀ ਹੈ ਜੀ? ਯੂਨਾਨੀ ਨੇਮ ਕੀ ਹੈ? ਪੈਟਾ ਪੋਟਾਮੀਆ। ਕਲੀਅਰ ਸਟੂਡੈਂਟ ਇੱਥੋਂ ਤੱਕ? ਨੈਕਸਟ ਆਪਣਾ ਪੁਆਇੰਟ ਲਿਖੋ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਕੀ ਕਿਹਾ ਜਾਂਦਾ ਸੀਗਾ? ਕੋਈ ਦੱਸ ਸਕਦਾ ਹੈ?
ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਕੀ ਕਿਹਾ ਜਾਂਦਾ ਸੀਗਾ ਜੀ? ਪੰਜਾਬ ਦਾ ਕੀ ਨਾਮ ਸੀ? ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਦਾ ਕੀ ਨਾਮ ਸੀਗਾ ਜੀ? ਇਸ ਨੂੰ ਲਾਹੌਰ ਸੂਬਾ ਕਿਹਾ ਜਾਂਦਾ ਸੀਗਾ, ਲਾਹੌਰ ਸੂਬਾ, ਠੀਕ ਹੈ ਜੀ, ਜਾਂ ਲਾਹੌਰ ਸੂਬਾ ਜਾਂ ਇਸ ਨੂੰ ਕੀ ਕਹਿੰਦੇ? ਸੂਬਾ ਏ। ਆਹ ਕੁਐਸਚਨ ਤੇ ਵੈਰੀ ਵੈਰੀ ਇੰਪੋਰਟੈਂਟ ਲਾ ਲਿਆ ਜੇ, ਸੂਬਾ ਸੂਬਾ ਏ ਲਾਹੌਰ, ਲਾਹੌਰ ਸੂਬਾ ਜਾਂ ਸੂਬਾ ਏ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਕਿਹਾ ਜਾਂਦਾ ਸੀ। ਓਕੇ ਸਟੂਡੈਂਟ, ਚਲੋ ਨੈਕਸਟ ਆਪਣੀ ਨੋਟਬੁੱਕ ਤੇ ਲਿਖਿਆ ਜੇ ਮਹਾਭਾਰਤ। ਮਹਾਭਾਰਤ ਸਮੇਂ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਮਹਾਭਾਰਤ ਵਿੱਚ ਪੰਜਾਬ ਨੂੰ ਕੀ ਕਿਹਾ ਗਿਆ ਜੀ? ਪੱਚ ਨੰਦ। ਮਹਾਭਾਰਤ 'ਚ ਕੀ ਗਿਆ ਜੀ? ਪੱਚ ਪੱਚ ਨੰਦ। ਕੀ ਕਿਹਾ ਜੀ? ਪੱਚ ਨੰਦ, ਠੀਕ ਹੈ ਜੀ। ਤੇ ਪੰਜਾਬ ਨੂੰ ਇੱਕ ਹੋਰ ਕੀ ਨਾਮ ਹੈ? ਟੱਕ ਪ੍ਰਦੇਸ਼ ਵੀ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ? ਟੱਕ ਪ੍ਰਦੇਸ਼ ਵੀ ਕਿਹਨੂੰ ਕਿਹਾ ਜਾਂਦਾ ਹੈ? ਪੰਜਾਬ ਨੂੰ ਕਿਹਾ ਜਾਂਦਾ ਹੈ। Clear student? Mahabharat ਵਿੱਚ ਕੀ ਕਹਿੰਦੇ ਸੀ? ਪਚਨੰਦ। ਤੇ ਟੱਕ ਪ੍ਰਦੇਸ਼ ਵੀ ਕਿਹਦਾ ਨਾਮ ਹੈ? ਆਪਣੇ ਪੰਜਾਬ ਦਾ। Clear student? Next ਲਿਖ ਲਓ ਆਪਣਾ ਬ੍ਰਹਮ ਵਰਤ। ਬ੍ਰਹਮ ਵਰਤ ਬ੍ਰਹਮ ਵਰਤ ਵਿੱਚ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਬ੍ਰਹਮ ਵਰਤ ਇਹ ਸ਼ਬਦ ਕਿਹਨਾਂ ਕਿਹਾ ਸੀਗੇ? ਇਹ ਨੇ ਆਰੀਆ। ਆਪਾਂ ਨੂੰ ਕੀ ਕਹਿੰਦੇ ਸੀਗੇ? ਆਰੀਆ ਨੇ ਆਪਾਂ ਨੂੰ ਕੀ ਕਿਹਾ ਸੀਗਾ? ਆਰੀਆ ਨੇ ਆਰੀਆ ਨਾਮ ਦਿੱਤਾ ਸੀਗਾ ਆਪਾਂ ਨੂੰ। ਆਰੀਆ ਨੇ ਆਪਾਂ ਨੂੰ ਇਹ ਨਾਮ ਦਿੱਤਾ ਸੀਗਾ ਕਿਹੜਾ? ਬ੍ਰਹਮਵਰਤ। ਆਪਾਂ ਨੂੰ ਪੇਪਰ ਵਿੱਚ ਪੁੱਛ ਲਿਆ ਜਾਂਦਾ ਵੀ ਆਰੀਆ ਆਪਣੇ ਪੰਜਾਬ ਨੂੰ ਕਿਹੜੇ ਨਾਮ ਨਾਲ ਜਾਣਦੇ ਸੀਗੇ? ਬ੍ਰਹਮਵਰਤ। ਠੀਕ ਹੈ ਜੀ। ਨੈਕਸਟ ਇੱਕ ਹੋਰ ਆਪਣੇ ਲਿਖ ਲਓ, ਪੇਪਰ ਵਿੱਚ ਪੁੱਛ ਲੈਂਦੇ ਕਈ ਵਾਰ, ਲਾਰਡ ਕਰਜ਼ਨ। ਇਹਨੇ ਆਪਾਂ ਨੂੰ ਲਾਰਡ ਕਰਜ਼ਨ, ਇਹ ਕਿਹੜੇ ਨਾਮ ਨੂੰ ਜਾਂਦਾ ਸੀਗਾ? ਇਹਦੀ ਤੁਸੀਂ ਸਿੰਪਲ, ਠੀਕ ਹੈ, N W E P Lord Curzon ਨੇ ਪੰਜਾਬ ਨੂੰ ਕੀ ਕਿਹਾ ਸੀਗਾ? N W E P. Full form ਨਾਲ ਯਾਦ ਕਰਨ ਦੀ ਲੋੜ ਨਹੀਂ ਹੈ ਤੁਹਾਨੂੰ, ਸਿੰਪਲ ਤੁਸੀਂ ਯਾਦ ਕਰ ਸਕਦੇ ਐਨ ਡਬਲਯੂ ਈ ਪੀ। ਠੀਕ ਹੈ ਜੀ। ਇਹ ਕਦੋਂ ਕਿਹਾ ਗਿਆ ਸੀ? ਉੱਨੀ ਸੌ ਗਿਆਰਾਂ ਵਿੱਚ। ਇਹ ਨਾਮ ਆਪਾਂ ਨੂੰ ਕਿਹਨੇ ਦਿੱਤਾ ਸੀਗਾ? ਲਾਰਡ ਕਰਜ਼ਨ ਨੇ। ਕਦੋਂ ਦਿੱਤਾ ਸੀਗਾ? ਉੱਨੀ ਸੌ ਗਿਆਰਾਂ ਵਿੱਚ। N W F P. Clear student? ਕਦੋਂ ਦਿੱਤਾ ਗਿਆ ਸੀਗਾ ਇਹ ਨਾਮ ਆਪਾਂ ਨੂੰ? ਇਹਨੇ ਦਿੱਤਾ ਸੀਗਾ ਉੱਨੀ ਸੌ ਗਿਆਰਾਂ ਵਿੱਚ। ਕਲੀਅਰ ਸਟੂਡੈਂਟ, ਇੰਨ ਤੱਕ ਹੋਇਆ? ਪੇਪਰ ਵਿੱਚ ਸਿੰਪਲ ਕੁਐਸਚਨ ਬਣਦਾ ਹੈ। ਇੱਕ ਹੋਰ ਤੁਹਾਡੇ ਤੋਂ ਪਹਿਲਾਂ ਮੈਂ ਪੁੱਛ ਲੈਣਾ ਵੀ ਦੁਨੀਆ ਦਾ ਸਭ ਤੋਂ ਵੱਡਾ ਗ੍ਰੰਥ ਕਿਹੜਾ ਜੀ? ਤੇ ਇੱਕ ਤੁਹਾਡੇ ਕੋਲ ਪੁੱਛ ਲਿਆ ਜਾਵੇ, ਕੋਈ ਪੇਪਰ ਵਿੱਚ ਸਿੰਪਲ ਪੁੱਛ ਲਿਆ ਜਾਵੇ ਵੀ ਦੁਨੀਆ ਦਾ ਸਭ ਤੋਂ ਵੱਡਾ ਗ੍ਰੰਥ ਕਿਹੜਾ ਹੈ? ਦੱਸੇ, ਦੁਨੀਆ ਦਾ ਸਭ ਤੋਂ ਵੱਡਾ ਗ੍ਰੰਥ ਕਿਹੜਾ ਹੈ? ਸਾਮਵੇਦ ਦੁਨੀਆ ਦਾ ਸਭ ਤੋਂ ਵੱਡਾ ਗ੍ਰੰਥ ਹੈ। ਇਹ ਕਿਹਨੇ ਲਿਖਿਆ ਸੀਗਾ? ਰਿਸ਼ੀ ਵੇਦ ਵਿਆਸ ਨੇ। ਕਿਹਨੇ ਲਿਖਿਆ ਸੀਗਾ ਜੀ? ਰਿਸ਼ੀ ਵੇਦ ਵਿਆਸ ਨੇ। ਆਪਣਾ ਜਿਹੜਾ ਸਿੱਖ ਧਰਮ ਹੈਗਾ, ਸਿੱਖ ਧਰਮ ਦਾ ਵੇਦ ਵਿਆਸ ਕਿਹਨੂੰ ਕਿਹਾ ਜਾਂਦਾ? ਕੋਈ ਦੱਸ ਸਕਦਾ ਜੀ? ਆਪਣਾ ਸਿੱਖ ਧਰਮ ਦਾ ਸਿੱਖ ਧਰਮ ਦਾ ਵੇਦ ਵਿਆਸ ਕਿਹਨੂੰ ਕਿਹਾ ਜਾਂਦਾ? ਕੋਈ ਦੱਸ ਸਕਦਾ ਬੱਚਾ? ਸਿੱਖ ਧਰਮ ਸਿੱਖ ਧਰਮ ਦਾ ਵੇਦ ਵਿਆਸ ਪੇਪਰ ਵਿੱਚ ਕਈ ਵਾਰ ਕੁਐਸਚਨ ਪੁੱਛਿਆ ਗਿਆ ਹੈ। P S T C L ਦਾ ਖਾਸ ਕਰ ਕੁਐਸਚਨ ਇੱਕ ਦੋ ਵਾਰ ਪੁੱਛਿਆ ਗਿਆ, ਉਹਦੇ ਵਿੱਚ P S P C L 'ਚ ਕੁਐਸਚਨ ਆਉਣ ਦੇ ਚਾਂਸ ਹੈਗੇ ਆ ਇਸ ਦੇ। ਸਿੱਖ ਧਰਮ ਦਾ ਵੇਦ ਵਿਆਸ ਕਿਹਨੂੰ ਕਿਹਾ ਜਾਂਦਾ ਹੈ? ਸਿੱਖ ਧਰਮ ਦਾ ਵੇਦ ਵਿਆਸ ਕਿਹਨੂੰ ਕਿਹਾ ਜਾਂਦਾ ਜੀ? ਭਾਈ ਗੁਰਦਾਸ ਨੂੰ। ਕਿਹਨੂੰ ਕਿਹਾ ਜਾਂਦਾ? ਭਾਈ ਗੁਰਦਾਸ ਨੂੰ ਸਿੱਖ ਧਰਮ ਦਾ ਵੇਦ ਵਿਆਸ ਕਿਹਾ ਜਾਂਦਾ। ਜਿਵੇਂ ਰਿਸ਼ੀ ਵੇਦ ਵਿਆਸ ਨੂੰ ਰਿਸ਼ੀ ਨੂੰ ਵੇਦ ਵਿਆਸ ਕਿਹਾ ਜਾਂਦਾ ਹੈ, ਉਸੇ ਤਰ੍ਹਾਂ ਸਿੱਖ ਧਰਮ ਦੇ ਵਿੱਚ ਭਾਈ ਗੁਰਦਾਸ ਨੂੰ ਸਿੱਖ ਧਰਮ ਦਾ ਵੇਦ ਵਿਆਸ ਕਿਹਾ ਜਾਂਦਾ ਹੈ। ਜਿਹੜੇ ਭਾਈ ਗੁਰਦਾਸ ਸੀਗੇ, ਇਹ ਗੁਰੂ ਅਰਜਨ ਦੇਵ ਜੀ ਦੇ ਕੀ ਲੱਗਦੇ ਸਨ? ਮਾਮਾ ਜੀ ਲੱਗਦੇ ਸਨ। ਭਾਈ ਭਾਈ ਗੁਰਦਾਸ ਭਾਈ ਗੁਰਦਾਸ ਗੁਰੂ ਅਰਜਨ ਦੇ ਮਾਮਾ ਜੀ ਮਾਮਾ ਜੀ ਲੱਗਦੇ ਸਨ। ਠੀਕ ਹੈ ਜੀ, ਕਲੀਅਰ ਸਟੂਡੈਂਟ? ਨੈਕਸਟ ਇੱਕ ਉਹਦਾ ਹੋਰ ਲਿਖ ਲਓ, ਪੰਜਾਬ ਦਾ ਮਤਲਬ ਪੰਜਾਬ ਸ਼ਬਦ ਕਿਹੜਾ ਕਿੱਥ ਕਿਹੜੀ ਭਾਸ਼ਾ ਲਿਆ ਗਿਆ? ਫਾਰਸੀ ਭਾਸ਼ਾ ਦਾ ਸ਼ਬਦ ਹੈ। ਪੰਜਾਬ ਕਿਹੜੀ ਭਾਸ਼ਾ ਦਾ ਸ਼ਬਦ ਹੈ? ਫਾਰਸੀ। ਠੀਕ ਹੈ ਜੀ, ਪੰਜਾਬ ਕਿਹੜੀ ਭਾਸ਼ਾ ਦਾ ਸ਼ਬਦ ਹੈ? ਫਾਰਸੀ। ਇੱਥੋਂ ਕਲੀਅਰ ਹੋਇਆ ਸਟੂਡੈਂਟ ਸਾਰਿਆਂ ਨੂੰ? I hope ਸਾਰੇ ਬੱਚਿਆਂ ਨੂੰ ਨੋਟ ਕਰ ਲਿਆ ਹੋਊਗਾ, ਕਲਾਸ ਵਧੀਆ ਲੱਗੀ ਹੋਊਗੀ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਜੇ। ਮਿਲਦੇ ਨੈਕਸਟ ਕਲਾਸ ਵਿੱਚ ਜੀ, ਧੰਨਵਾਦ ਜੀ।